ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਸੀ, ਉਹ ਸਾਰੇ ਕਲੀਅਰ ਹੋ ਗਏ ਨੇ ਤੇ ਜਿਸ ਤੋਂ ਬਾਅਦ ਹੁਣ ਹਰਪਾਲ ਸਿੰਘ ਬਲੇਰ ਨੇ ਆਪਣਾ ਨਾਮ ਵਾਪਸ ਲੈ ਲਿਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਹਰਪਾਲ ਸਿੰਘ ਬਲੇਰ ਦਾ ਜਿਹੜਾ ਕਿ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਸਾਰੇ ਪੇਪਰ, ਜਿਹੜੇ ਕਿ ਸਾਰੇ ਕਾਗਜ਼ ਨੇ, ਉਹ ਕਲੀਅਰ ਹੋ ਗਏ ਨੇ ਤੇ ਅੱਜ ਅਸੀਂ ਆਪਣਾ ਵਾਪਸ ਨਾਮ ਲੈਣ ਆਏ ਆ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ ਆ ਕਿ ਹੁਣ ਜੋ ਚੋਣ ਪ੍ਰਚਾਰ ਜ਼ਰੂਰ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਣ ਦੀ ਅਪੀਲ ਹੈ ਜਿਹੜੀ ਕਿ ਉਹ ਕੀਤੀ ਗਈ ਹੈ। ਤੇ ਦੂਜੇ ਪਾਸੇ ਸਿਮਰਨਜੀਤ ਮਾਨ ਦੇ ਲਈ ਵੀ ਇੱਕ ਵੱਡੀ ਅਪੀਲ ਜਿਹੜੀ ਕਿ ਸੰਗਰੂਰ ਤੋਂ ਕੀਤੀ ਹੈ। ਉਹਨਾਂ ਨੇ ਕਿਹਾ ਕਿ ਖਡੂਰ ਸਾਹਿਬ ਦੀ ਸੀਟ ਅਤੇ ਸੰਗਰੂਰ ਦੀ ਸੀਟ ਦੋਵਾਂ ਧਿਰਾਂ ਨੂੰ ਜਿਹੜੀ ਕਿ ਪੈਣੀ ਚਾਹੀਦੀ ਹੈ। ਤੇ ਜਿਸ ਤੋਂ ਬਾਅਦ ਹਰਪਾਲ ਸਿੰਘ ਬਲੇਰ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਉੱਥੇ ਭਾਈ ਅੰਮ੍ਰਿਤਪਾਲ ਦਾ ਹੱਕ ਦੇ ਵਿੱਚ ਜਿਹੜੇ ਕਿ ਬੋਲੇ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਦੇ ਕੇ ਜਿਹੜਾ ਕਿ ਕੁਝ ਸਿਆਸਤਦਾਨਾਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹਰਪਾਲ ਸਿੰਘ ਬਲੇਰ ਦਾ ਹੋਰ ਕੀ ਕਹਿਣਾ ਹੈ।
ਸਤਿਕਾਰਯੋਗ ਖਾਲਸਾ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ ਜਿਹੜੇ ਆ ਉਹ ਪਾਸ ਹੋ ਗਏ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਹਮੇਸ਼ਾ ਹੀ ਕੌਮ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਤੇ ਉਹਨਾਂ ਨੇ ਫੈਸਲੇ ਲਏ ਆ ਕੌਮ ਦੇ ਹਿੱਤ ਦੇ ਵਿੱਚ। ਜਿਸ ਤਰੀਕੇ ਨਾਲ ਪਹਿਲਾਂ ਵੀ ਸ਼ੁਰੂ ਤੋਂ ਉਹਨਾਂ ਨੇ ਪੰਥ ਤੇ ਪੰਜਾਬ ਦੀ ਗੱਲ ਕੀਤੀ ਹੈ ਤੇ ਅੱਜ ਵੀ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਐਕਸੈਪਟ ਹੁੰਦਿਆਂ ਸਾਰ ਹੀ ਅਸੀਂ ਆਪਣੇ ਵਿਡਰੋ ਕਰਾਂਗੇ। ਔਰ ਉੱਥੇ ਅਸੀਂ ਸੁਖਣਾ ਵੀ ਸੁੱਖੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਅਸੀਂ ਰਾਤੀ ਗਏ ਹਾਂ ਤੇ ਅੱਜ ਸਵੇਰੇ ਦਰਸ਼ਨ ਕਰਕੇ ਅਰਦਾਸ ਕਰਕੇ ਆਏ ਚੜ੍ਹਦੀ ਕਲਾ ਦੀ। ਤੇ ਹੁਣ ਅਸੀਂ ਦਫ਼ਤਰ 'ਚ ਆਣ ਕੇ ਤੇ ਇੱਥੋਂ ਆਪਣੇ ਕਾਗਜ਼ ਜਿਹੜੇ ਵਿਡਰੋ ਕੀਤੇ ਆ। ਔਰ ਮੈਂ ਸੰਗਤਾਂ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਹੁਣ ਜਿਹੜੇ ਚੌਦਾਂ ਪੰਦਰਾਂ ਦਿਨ ਰਹਿ ਗਏ ਆ, ਸੰਗਰੂਰ ਦੀ ਸੀਟ ਤੇ ਖਡੂਰ ਸਾਹਿਬ ਦੀ ਸੀਟ ਰਾਤ ਦਿਨ ਇੱਕ ਕਰਕੇ ਇਹਨਾਂ ਯੋਧਿਆਂ ਨੂੰ ਪਾਰਲੀਮੈਂਟ 'ਚ ਭੇਜੋ ਤਾਂ ਕਿ ਆਪਣੇ ਨੌਜਵਾਨਾਂ ਦੀ ਜਿਹੜੇ ਟੇਢੇ ਢੰਗ ਨਾਲ ਸ਼ਹੀਦ ਕੀਤੇ ਉਹਨਾਂ ਦੀ ਗੱਲ ਤੇ ਪੰਥ ਤੇ ਪੰਜਾਬ ਦੇ ਮੁੱਦੇ ਵੱਡੇ ਲੈਵਲ ਤੇ ਇਹ ਪਾਰਲੀਮੈਂਟ 'ਚ ਰੱਖੇ ਜਾਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਪਰਿਵਾਰ ਨੂੰ ਵਧਾਈ ਦਿੰਦਾ ਹੋਇਆ ਕੌਮ ਨੂੰ ਬੇਨਤੀ ਕਰਦਾ ਕਿ ਮੋਰਚਾ ਫਤਿਹ ਕਰੀਏ। ਸਤਿਕਾਰਯੋਗ ਖਾਲਸਾ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ ਜਿਹੜੇ ਆ ਉਹ ਪਾਸ ਹੋ ਗਏ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਹਮੇਸ਼ਾ ਹੀ ਕੌਮ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਤੇ ਉਹਨਾਂ ਨੇ ਫੈਸਲੇ ਲਏ ਆ ਕੌਮ ਦੇ ਹਿੱਤ ਦੇ ਵਿੱਚ।
ਜਿਸ ਤਰੀਕੇ ਨਾਲ ਪਹਿਲਾਂ ਵੀ ਸ਼ੁਰੂ ਤੋਂ ਉਹਨਾਂ ਨੇ ਪੰਥ ਤੇ ਪੰਜਾਬ ਦੀ ਗੱਲ ਕੀਤੀ ਹੈ ਤੇ ਅੱਜ ਵੀ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਐਕਸੈਪਟ ਹੁੰਦਿਆਂ ਸਾਰ ਹੀ ਅਸੀਂ ਆਪਣੇ ਵਿਡਰੋ ਕਰਾਂਗੇ। ਔਰ ਉੱਥੇ ਅਸੀਂ ਸੁਖਣਾ ਵੀ ਸੁੱਖੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਅਸੀਂ ਰਾਤੀ ਗਏ ਹਾਂ ਤੇ ਅੱਜ ਸਵੇਰੇ ਦਰਸ਼ਨ ਕਰਕੇ ਅਰਦਾਸ ਕਰਕੇ ਆਏ ਚੜ੍ਹਦੀ ਕਲਾ ਦੀ। ਤੇ ਹੁਣ ਅਸੀਂ ਦਫ਼ਤਰ 'ਚ ਆਣ ਕੇ ਤੇ ਇੱਥੋਂ ਆਪਣੇ ਕਾਗਜ਼ ਜਿਹੜੇ ਵਿਡਰਾਅ ਕੀਤੇ ਆ। ਔਰ ਮੈਂ ਸੰਗਤਾਂ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਹੁਣ ਜਿਹੜੇ ਚੌਦਾਂ ਪੰਦਰਾਂ ਦਿਨ ਰਹਿ ਗਏ ਆ, ਸੰਗਰੂਰ ਦੀ ਸੀਟ ਤੇ ਖਡੂਰ ਸਾਹਿਬ ਦੀ ਸੀਟ ਰਾਤ ਦਿਨ ਇੱਕ ਕਰਕੇ ਇਹਨਾਂ ਯੋਧਿਆਂ ਨੂੰ ਪਾਰਲੀਮੈਂਟ 'ਚ ਭੇਜੋ, ਤਾਂ ਕਿ ਆਪਣੇ ਨੌਜਵਾਨਾਂ ਦੀ ਜਿਹੜੇ ਟੇਢੇ ਢੰਗ ਨਾਲ ਸ਼ਹੀਦ ਕੀਤੇ ਉਹਨਾਂ ਦੀ ਗੱਲ ਤੇ ਪੰਥ ਤੇ ਪੰਜਾਬ ਦੇ ਮੁੱਦੇ ਵੱਡੇ ਲੈਵਲ ਤੇ ਇਹ ਪਾਰਲੀਮੈਂਟ 'ਚ ਰੱਖੇ ਜਾਣ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਪਰਿਵਾਰ ਨੂੰ ਵਧਾਈ ਦਿੰਦਾ ਹੋਇਆ, ਕੌਮ ਨੂੰ ਬੇਨਤੀ ਕਰਦਾ ਕਿ ਮੋਰਚਾ ਫਤਿਹ ਕਰੀਏ।